ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਮਲ ਵੀਰ ਦੇ ਕੋਲ ਆਇਆ ਦੋਸਤੋ। ਸੋ ਪਸ਼ੂ ਵਪਾਰ ਦਾ ਕਿੱਤਾ ਹੈ। ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਤਕਰੀਬਨ ਦੋਸਤੋ ਜਦੋਂ ਵੀ ਪਸ਼ੂ ਨਵੇਂ ਆਉਂਦੇ ਤਾਂ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਟੋਟਲ ਤੁਹਾਨੂੰ ਵੈਸੇ ਚਾਰ ਕੀ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਗੱਬਣ ਪੂਰੀ ਤਿਆਰੀ ਵਾਲੀ ਮੱਝ ਦਿਖਾਵਾਂਗੇ, ਇੱਕ ਸੱਜਰ ਸੂਈ ਆ ਤੇ ਇੱਕ ਤੋਕੜ ਝੋਟੀ ਆ, ਠੀਕ ਆ ਜੀ। ਤੇ ਕੁਝ ਕੁ ਸਮਾਂ ਕੋਮਲ ਹੋਣਾਂ ਨੇ ਬਿਲਕੁਲ ਘਰੇ ਚਵਾਈ ਵੀ ਇਹਦੀ ਕੀਤੀ ਆ, ਤੋਕੜ ਝੋਟੀ ਆ ਦੋਸਤੋ। ਇੱਕ ਗੱਬਣ ਤਿਆਰੀ ਵਾਲੀ ਇੱਧਰ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਸੋ ਇਹ ਟੋਟਲ ਚਾਰ ਨਗ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਪਸ਼ੂ ਜਿੰਨੇ ਵੀ ਦਿਖਾਵਾਂਗੇ, ਜੇਕਰ ਕੋਈ ਭਰਾ ਗੱਬਣ ਪਸ਼ੂ ਲੈ ਕੇ ਜਾਂਦਾ ਦੋਸਤੋ, ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਤੇ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ, ਚਾਹੇ ਦੋ ਟਾਈਮ, ਚਾਹੇ ਤਿੰਨ ਟਾਈਮ, ਉਹ ਚੋ ਕੇ ਆਪਣੀ ਜਿਹੜੀ ਆ ਤਸੱਲੀ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਆ। ਤੇ ਸ਼ਕਰੀ ਪਿੰਡ ਵਿਜ਼ਿਟ ਕਰਨੀ ਆ, ਸਰਹਾਲੀ ਤੋਂ ਤਕਰੀਬਨ ਕੋਈ 2, 2.5, 3 ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਮੰਡ ਪਿੰਡ ਲਾਗੇ ਆ, ਜੱਲੇਵਾਲ ਪਿੰਡ ਥੋੜੀ ਦੂਰੀ ਤੇ ਆ, ਠੱਠੀਆਂ ਮਹੰਤਾਂ, ਦਰਗਾਹਪੁਰ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਪੱਟੀ ਵੀ ਤਕਰੀਬਨ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋਸਤੋ 22 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਕੋਮਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ। ਕੋਮਲ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ।
ਲੈ ਵੀ ਕੋਮਲ, ਅੱਜ ਨਗ ਜਿਵੇਂ ਆਪਾਂ ਇੱਕ ਸ਼ਾਰਟ ਦੇ ਵਿੱਚ ਦੱਸਿਆ ਵੀਰਾਂ ਨੂੰ, ਇੱਕ ਗੱਬਣ ਆਪਣੇ ਕੋਲ ਤਿਆਰੀ ਵਾਲੀ ਆ, ਇੱਕ ਸੂਈ ਸਵਾਈ ਆ ਮੱਝ ਬਿਲਕੁਲ ਜਿਹੜੀ ਸੱਜਰ ਤਾਜੀ।
ਹਾਂਜੀ, ਇੱਕ ਤਿਆਰੀ ਵਾਲੀ ਆ ਮਹਿੰ, ਅੱਜ ਹੀ ਸੂਈ ਇੱਕ ਤਿਆਰ।
ਹਾਂਜੀ।
ਤੇ ਤਾਜੀ ਸੂਈ ਆ ਤੇ ਇੱਕ ਤਿਆਰੀ ਵਾਲੀ ਮਹਿੰ ਆ।
ਠੀਕ ਹੈ ਜੀ।
ਇੱਕ ਤੋਕੜ ਮਹਿੰ ਆ ਤੇ ਇੱਕ ਗੱਬਣ ਗਾਈ ਆ।
ਇੱਕ ਗੱਬਣ ਵੈੜ ਆ ਗਈ।
ਹਾਂਜੀ।
ਲੈ ਵੀ ਕੋਮਲ, ਜਿਹੜੀ ਇਹ ਮਹਿੰ ਸੂਈ ਹੈ ਵੀਰ ਆਪਣੇ ਕੋਲ ਤਾਜੀ?
ਸੰਧੂ ਸਾਹਿਬ, ਇਹ ਸਿਰ 10 ਕੁ ਵਜੇ ਸੂਈ ਹੈ ਜੀ।
ਠੀਕ ਆ।
ਹਾਂਜੀ, ਤੇ 11:30 ਵਜੇ ਜੇਰ ਜੁਰ ਪਾਤੀ, ਜੇਰ ਪ੍ਰੋਪਰ ਵੀਡੀਓ ਆਪਣੇ ਤੋਂ ਬਣੀ ਪਈ ਆ।
ਠੀਕ ਆ ਜੀ।
ਹਾਂਜੀ, ਤੇ 3 ਕੁ ਕਿਲੋ ਚਵਾਈ ਹੋਈ ਆ। ਬੱਚੇ ਬੱਚੇ ਨੂੰ ਚੰਗਾ ਕੇ।
ਠੀਕ ਹੈ ਜੀ। ਠੀਕ ਹੈ। ਕੋਮਲ, ਇਹ ਸੂਆ ਕਿੰਨਵਾਂ ਹੋਊਗੀ ਵੀਰ?
ਸੂਆ ਸੰਧੂ ਸਾਹਿਬ ਦੂਜਾ ਜੀ।
ਤਾਂ ਦੋਸਤੋ ਦੂਜਾ ਸੂਆ ਹੈ। ਠੀਕ ਹੈ ਜੀ।
ਬਾਕੀ ਚਵਾਈ ਚੂਈ ਐਨ ਇੱਕ ਨੰਬਰ ਮੋਗਾ।
ਠੀਕ ਆ। ਸੋ ਅਡਰ ਕੁਆਲਿਟੀ ਵੇਖ ਕੇ ਤੁਸੀਂ ਇੱਕ ਜੱਜਮੈਂਟ ਕਰ ਲਿਓ। ਸੋਹਣਾ ਥਣ ਆ, ਲੰਬਾ ਥਣ ਆ, ਠੀਕ ਆ ਜੀ। ਦੋਹਰਾ ਥਣ ਕਰਮਾਂ ਵਾਲੀ ਨੂੰ ਲੱਗਾ ਤੇ ਚਵਾ ਪਸਮਾ ਦੀ ਚੰਗੀ ਆ। ਸੋ 2-2.5 ਕਿਲੋ ਵੀਰਾਂ ਦਾ ਵੀ ਆਪਾਂ ਬੌਲਾ ਜਿਹੜਾ ਚੋਇਆ। ਮਾਰਨਿੰਗ ਸਵੇਰ ਕੋਈ 10, 11, 11 ਵਜੇ ਦੇ ਘਰ ਦੇ ਵਿੱਚ ਸੂਈ ਆ, ਠੀਕ ਆ ਜੀ। ਹਜੇ ਪੁੜੇ ਪੜੇ ਚੱਕੇ ਨਹੀਂਗੇ ਤੇ ਜੇਰ ਜੂਰ ਪ੍ਰੋਪਰ ਜਿਹੜੀ ਪਾ ਕੇ ਫ੍ਰੀ ਹੋਈ ਆ ਉਧਰਲੇ ਪਾਸਿਓਂ। ਤੇ ਕੋਈ ਵੀ ਦੂਜਾ ਸੂਆ ਮੰਨ ਲਏ, ਕੋਈ ਅੱਗੇ ਆਪਣੀ ਸਮਝ ਵੇਖ ਲੇ, ਠੀਕ ਆ ਜੀ। ਆਹ ਦੇਖੋ, ਠੀਕ ਹੈ ਜੀ। ਕੋਮਲ, ਮਗਰ ਬੱਚਾ ਵੀਰੇ ਕੀ ਆ ਗਿਆ ਤੇ?
ਸੰਧੂ ਸਾਹਿਬ, ਕੱਟਾ ਜੀ ਮਗਰ ਦੇ।
ਕੱਟਾ ਮਗਰ। ਤਾਂ ਦੋਸਤੋ ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ, ਗਿੱਲੇ ਨਾੜੂ ਦੇ ਨਾਲ ਬੱਚਾ।
ਤੇ ਅੱਜ ਸ਼ਾਮ ਨੂੰ ਜਿਹੜੀ ਦੂਜੀ ਚਵਾਈ ਇਹਦੀ ਹੋ ਜਾਊਗੀ, ਠੀਕ ਆ ਜੀ। ਸੈਕੰਡ ਚਵਾਈ ਜਿਹੜੀ ਅੱਜ ਸ਼ਾਮ ਨੂੰ ਕੀਤੀ ਜਾਊਗੀ। ਸੋ ਸਵੇਰ ਜਿਹੜੀ ਆ ਸੂਣ ਤੋਂ ਬਾਅਦ ਥੋੜੀ ਬਹੁਤੀ ਚਵਾਈ ਜਿਹੜੀ 2-2.5 ਕਿਲੋ ਇੱਕ ਵਾਰੀ ਬੋਲਾ ਕੱਢ ਕੇ ਕੋਮਲਾਂ ਦਾ ਵੀ ਆਪਾਂ ਚੋਈ ਆ, ਤਸੱਲੀ ਕੀਤੀ ਆ। ਕੋਮਲ, ਕਿਸੇ ਰਕਮ ਦਾ ਕੋਈ ਚੋਣ ਦੇ ਵਿੱਚ ਕੋਈ ਡਿਫੈਕਟ ਫੁਕਟ ਤੇ ਨਹੀਂ?
ਸੰਧੂ ਸਾਹਿਬ, ਇੱਕ ਨੰਬਰ ਚਵਾਈ ਲੱਗੀ, ਜਿਹੜੇ ਭੈਣ ਭਰਾ ਨੇ ਲੈਣੀ ਐ ਤਸੱਲੀ ਕਰਕੇ ਖੜੇ। ਸੂਈ ਸਵਾਈ ਹੈਗੀ ਹੈ, ਕਿਹੜੀ ਗੱਭਣ ਆ ਜੀ।
ਆ ਬਿਲਕੁਲ।
ਹਾਂਜੀ।
ਲਓ ਦੋਸਤੋ, ਬਾਕੀ ਥਣਾਂ ਦੀ ਕੁਆਲਿਟੀ ਤੋਂ ਨਾਰਮਲੀ ਪਤਾ ਤੁਹਾਨੂੰ ਲੱਗ ਜਾਊਗਾ। ਬਹੁਤ ਸੋਹਣਾ ਥਣ, ਸਪੇਸ ਆਪਸੀ ਥਣਾਂ ਦੀ ਵੰਡ ਵੁੰਡ ਚੰਗੀ ਆ ਤੇ ਚਵਾ ਪਸਮਾ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ ਇਹੋ ਜਿਹੇ ਪਸ਼ੂ ਤੋਂ, ਕਿਉਂਕਿ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ। ਆਹ ਦੇਖੋ ਜੀ, ਆਹ ਲਓ ਜੀ, ਠੀਕ ਹੈ ਜੀ। ਤੇ ਕੋਮਲ ਵੀਰੇ, ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਇਹਦਾ 75,000 ਆ।
ਆਹ
ਤੇ 5000 ਛੱਡ ਦਾਂਗੇ, 70 ਦੀ ਦੇ ਦਾਂਗੇ ਪੂਰੇ ਦੀ।
70 ਦੀ।
ਹਾਂਜੀ।
ਵਧੀਆ, ਬਿਲਕੁਲ ਜਾਇਜ਼ ਜੀ।
ਪੰਜ ਹੀ ਡਾ ਦੇਣਾ ਔਰ 65 ਦੀ ਦੇ ਦਾਂਗੇ।
65 ਦੀ। 65,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜਾਊਗੀ 65,000 ਦੀ, ਠੀਕ ਹੈ ਜੀ। ਬਾਕੀ ਕਰਮ ਵਾਲੀ ਬਿਲਕੁਲ ਸੱਜਰ ਤਾਜੀ ਸੂਈ ਆ। ਬੋਲੇ ਬੋਲੇ ਤੋਂ ਕੋਈ 2-4 ਦਿਨਾਂ ਦੇ ਵਿੱਚ ਪਸ਼ੂ ਸਿੱਧਾ ਸੁੱਧਾ ਹੋਣ ਦੇ ਵਿੱਚ ਸਮਾਂ ਲੱਗ ਹੀ ਜਾਂਦਾ। ਤੇ ਚੋ ਨਾਲੇ ਦੋਸਤੋ ਬੋਲਾ ਬੂਲਾ ਛਕੋ, ਨਾਲੇ ਛਕਾਵੋ, ਠੀਕ ਆ ਜੀ। ਸੋ ਚੰਗੀ ਮੱਝ ਆ, ਝੋਟੀ ਪੱਖੀ ਆ। ਵੈਸੇ ਜ਼ਿਆਦਾਤਰ ਆਪਾਂ ਕਹੀਏ ਵੀ ਮੱਝਾਂ ਦੇ ਵਿੱਚ ਪੱਖ ਨਹੀਂ, ਝੋਟੀ ਪੱਖੀ ਆ, ਦੂਜਾ ਸੂਆ ਸੂਈ ਆ, ਠੀਕ ਆ। ਤੇ ਮਗਰ ਕੱਟਾ ਮੇਲ ਕਾਫ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ, ਬਿਲਕੁਲ ਨਾੜੂ ਬੱਚੇ ਦੇ ਨਾਲ ਆ ਗਿੱਲਾ। ਆਹ ਕਰੋ ਚੈੱਕ।
ਸੰਧੂ ਸਾਹਿਬ, ਗਿੱਲਾ ਨਾੜੂ ਹੀ ਹੈ।
ਠੀਕ ਹੈ ਜੀ, ਬਿਲਕੁਲ ਗਿੱਲਾ ਨਾੜੂ ਨਾਲ ਆ। ਅੱਜ ਦੋਸਤੋ 22 ਸਤੰਬਰ, ਅੱਜ ਹੀ 11 ਮਾਰਨਿੰਗ ਸਮੇਂ ਇਹ ਸੂਈ ਆ। ਕੋਮਲ, ਇਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ।
ਸੰਧੂ ਸਾਹਿਬ, ਇਹ ਤੀਜਾ ਸੂਆ ਗਿਣ ਲੈ, ਕੋਈ ਚੌਥਾ ਸੂਆ ਗਿਣ ਲੈ।
ਲਓ ਦੋਸਤੋ।
ਹਾਂਜੀ, ਤੇ ਤਿਆਰੀ ਵਾਲੀ ਆ, ਇੱਕ ਦੋ ਦਿਨ ਕੱਢੂਗੀ ਲਊ।
ਠੀਕ ਆ। ਸੂਆ ਮੇਰੇ ਵੀਰੋ ਭਾਵੇਂ ਕੋਈ ਵੀਰ ਦੂਜਾ ਮੰਨ ਲਏ, ਚਾਹੇ ਕੋਈ ਭਰਾ ਤੀਜਾ ਮੰਨ ਲਏ, ਸਿੰਗਲ ਹੱਡੀ ਦੀ ਆ ਤੇ ਥੋੜੀ ਜਿਹੀ ਉੱਪਰੋਂ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦਾ, ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਕਾਗਜ਼ ਵਰਗੀ ਸਕਿਨ ਆ ਕਰਮਾਂ ਵਾਲੀ ਦੀ।
ਐਨ ਥੱਲੇ ਥੱਲੇ ਭਾਂਡੇ ਬਹੁਤ ਭਰੀ
ਤੇ ਆਹ ਦੇਖੋ ਤੁਸੀਂ, ਠੀਕ ਆ ਜੀ, ਹਵਾਨੇ ਥੱਲੇ ਲੇਵੇ ਦੀ ਤੁਸੀਂ ਵੇਖੋ ਪੂਰੀ ਵਧੀਆ, ਠੀਕ ਆ ਜੀ, ਸਾਫ ਸੁਥਰਾ ਲੇਵਾ। ਤੇ ਸੂਆ ਕੋਮਲ ਤੀਜਾ ਕਹੂਗੀ?
ਸੰਧੂ ਸਾਹਿਬ, ਤੀਜਾ ਸੂਆ ਹੋਊ।
ਲਓ ਜੀ, ਸੂਆ ਤੀਜਾ ਤੇ ਦਿਨ ਹਜੇ ਲੈਂਦੀ ਆ, ਮੈਨੂੰ ਲੱਗਦਾ ਵੀ ਹਫਤਾ 8-6 ਦਿਨ ਹਨਾ।
ਇੰਨੇ ਕੁ ਲੈ ਜਾਊਗੀ, ਹੋ ਸਕਦਾ ਸੂ ਵੀ ਪਵੇ, ਉਹਦਾ ਤਿਆਰੀ ਤਿਊਰੀ ਚੰਗੀ ਆ ਤਾਂ ਥੱਲੇ ਹੁਣ।
ਠੀਕ ਆ ਜੀ। ਵੈਸੇ ਦੋਸਤੋ ਇੱਥੇ ਆਣ ਕੇ ਕਈ ਵਾਰ ਪਤਾ ਨਹੀਂ ਲੱਗਦਾ ਪਸ਼ੂ ਦਾ, ਕਈ ਵਾਰ ਜਾਂਦਿਆਂ ਸਾਰ ਹੀ ਪਸ਼ੂ ਸੂਪੇ, ਕਿਉਂਕਿ ਦਿਨ ਹੋ ਸਕਦਾ ਵੀ ਤੇ ਪੂਰੇ ਹੋਏ ਹੋਣ ਤੇ ਕਈ ਵਾਰ ਜ਼ਿਆਦਾ ਪਸ਼ੂ ਰਾਜੀ ਹੋਵੇ ਤਾਂ ਉੱਥੇ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ ਵੀ ਪਸ਼ੂ ਪੂਰਾ ਰਾਜੀ ਆ, ਤੇ ਕਈ ਵਾਰ ਸੂਣ ਸਾਨ ਦਾ ਪਤਾ ਨਹੀਂ ਵੀ 5-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਤੇ ਹੁਣ ਵੈਸੇ ਜਿਵੇਂ ਇਸ ਮੱਝ ਦੀ ਗੱਲ ਕਰੀਏ, ਤਿਆਰੀ ਆਲਮੋਸਟ ਕੰਪਲੀਟ ਆ। ਹੋ ਸਕਦਾ ਵੀ ਦਿਹਾੜੀ ਤੱਕ 2 ਦਿਨ ਕੱਢ ਵੀ ਜਾਵੇ ਤੇ ਹੋ ਸਕਦਾ ਵੀ ਜਾਂਦਿਆਂ ਪਸ਼ੂ ਸਫ਼ਰ ਦੇ ਦੌਰਾਨ ਵੀ ਸੂਪੇ, ਠੀਕ ਆ। ਤੇ ਕੋਮਲ, ਬਾਕੀ ਤਿੱਪਣ ਭਾਰ ਪਿੱਛੇ ਦੀ ਕਿਸੇ ਰਕਮ ਦੀ?
ਸੰਧੂ ਸਾਹਿਬ, ਤਿੱਪਣ ਤੁੱਪਣ ਇੱਕ ਨੰਬਰ ਐਨ ਪੂਰੀ।
ਅੱਛਾ ਜੀ।
ਹਾਂਜੀ, ਜਿਹੜੇ ਭੈਣ ਭਰਾ ਲੈਣੀ ਆ ਤਸੱਲੀ ਕਰਕੇ ਖੜੇ, ਗਾਰੰਟੀ 1 ਰੁਪਈਏ ਦੀ ਨਹੀਂ ਹੋਊਗੀ ਕਿਸੇ ਚੀਜ਼ ਦੀ।
ਠੀਕ ਆ ਜੀ।
ਹਾਂਜੀ।
ਅੱਜ ਦੇ ਸਮੇਂ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਆਪਾਂ ਤਾਂ ਨਹੀਂ ਵੇਖਣ ਦੇ ਵਿੱਚ?
ਨਹੀਂ, ਆਪਣੇ ਘਰੇ ਸੰਧੂ ਸਾਹਿਬ ਕੋਈ ਮੁਸ਼ਕਲ ਨਹੀਂ।
ਠੀਕ ਆ ਜੀ।
ਲਓ ਵੀ ਦੋਸਤੋ, ਠੀਕ ਆ, ਇੱਥੇ ਆਣ ਕੇ ਦੋਸਤੋ ਵਿਜ਼ਿਟ ਕਰਕੇ ਆਪਣੀ ਤਸੱਲੀ ਕਰੋ, ਠੀਕ ਆ ਜੀ। ਭਾਰ ਪਿੱਛੇ ਦੀ ਵੈਸੇ ਕੋਈ ਮੁਸ਼ਕਲ ਕੋਈ ਮਸਲਾ ਨਹੀਂ ਹੈਗਾ, ਠੀਕ ਆ ਜੀ। ਬਾਕੀ ਤਿੱਪਣ ਤਪਾਉਣ ਉਹ ਤੁਹਾਡੀ ਜ਼ਿੰਮੇਵਾਰੀ ਹੈ। ਕਿਸੇ ਭਰਾ ਨੇ ਵੀ ਸੌਦਾ ਕਰਨਾ, ਆਪਦੀ ਭਰਾਵੋ, ਪਾਈਆ ਭਰਾਵੋ, ਅੱਧਾ ਭਰਾਵੋ, ਕਿਲੋ ਖੰਡ ਭਰਾਵੋ, ਠੀਕ ਆ ਜੀ। ਸੋ ਤਸੱਲੀ ਰੀਝ ਨਾਲ ਕਰੋ ਮੇਰਾ ਭਰਾ, ਅੱਗੋਂ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ ਵਪਾਰੀ ਵੀਰ, ਜਿੰਨੇ ਵੀ ਆਪਣੇ ਵਪਾਰ ਕਰਦੇ ਆ।
ਸੰਧੂ ਸਾਹਿਬ ਐਵੇਂ ਆਪਾਂ ਵੇਚਣ ਦੇ ਮਾਰੇ ਕਿਸੇ ਨੂੰ ਗਰੰਟੀਆਂ ਦੇਈਏ ਤਾਂ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ,
ਹਾਂਜੀ, ਤਸੱਲੀ ਕਰਕੇ ਲਵੇ ਜਿੰਨੇ ਮਾਲ ਤਸੱਲੀ ਕਰਕੇ ਲਈਆਂ, ਤਸੱਲੀ ਕਰਕੇ ਖੜੇ।
ਠੀਕ ਹੈ। ਲੈ ਵੀ ਕੋਮਲ, ਚੰਗੀ ਆ ਮੱਝ ਵੈਸੇ ਵਿਕਰੀ ਦੇ ਵਿੱਚ ਵੀ ਆ, ਕੋਈ ਵੀਰ ਚਲੋ ਵੇਚਣ ਵਾਲਾ ਵੀ ਲੈ ਕੇ ਜਾਂਦਾ ਤੇ ਪਸ਼ੂ ਵਿਕਰੀ 'ਚ ਹੀ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ ਅੱਜ?
ਸੰਧੂ ਸਾਹਿਬ ਮੁੱਲ ਇਹਦਾ 60,000 ਆ, 5000 ਛੋੜ ਕਰ ਦਾਂਗੇ, 55 ਦੀ ਦੇ ਦਾਂਗੇ।
ਹਾਂਜੀ, 55 ਦੀ।
ਤੇ ਹੋਰ ਕਰ ਦਈਏ
ਮੇਰੇ ਵੱਲੋਂ ਤਾਂ ਮੈਂ ਤਾਂ ਨਾ ਵੀ ਜਿੰਨੀ ਕਰੀ ਜਾਂਦੇ ਉਨੀ ਕਰੀ ਚੱਲੋ।
3000 ਹੋਰ ਛੱਡ ਦਾਂਗੇ, 52 ਦੀ ਦੇ ਦਾਂਗੇ।
52 ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਵੀ ਚੱਕੋ, 52,000 ਦੇ ਵਿੱਚੋਂ ਵੀ ਦੋਸਤੋ ਮਾਨਤਾਨ ਦੀ ਹਾਮੀ ਭਰਤੀ ਆ ਕੋਮਲ ਦਾ ਵੀ 52,000 ਦੇ ਵਿੱਚੋਂ ਵੀ ਮਾਨਤਾਨ ਕਰ ਦਿਆਂਗੇ, ਕੋਈ ਵੀ ਸੱਜਣ ਸੌਦਾ ਕਰੇ, ਠੀਕ ਆ ਜੀ। ਬਾਕੀ ਮੂੰਹ ਮੱਥੇ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਕੋਈ ਵੀਰ ਇਹ ਨਾ ਆਖੇ ਵੀ ਯਾਰ ਫੇਸ ਫੂਸ ਕੁਆਲਿਟੀ ਨਹੀਂ ਵੇਖੀ ਆਪਾਂ। ਸੋ ਸਿੰਗ ਜਿਹੜਾ ਦੋਸਤੋ ਥੋੜਾ ਜਿਹਾ ਖੁੱਲਾ, ਤੇ ਬਾਕੀ ਇੰਨੇ ਰੁਪਈਆਂ ਦੇ ਵਿੱਚ ਜਿਹੜਾ ਕੋਈ ਵੀਰ ਪਲਾਨ ਕਰਦਾ ਪਿਆ ਵੀ ਆਪਾਂ ਯਾਰ ਗਾਂ ਖਰੀਦਣੀ ਆ, ਤੇ ਤੁਸੀਂ ਮੱਝ ਨੂੰ ਹੱਥ ਪਾ ਸਕਦੇ ਜੀ, ਠੀਕ ਆ।
ਬਾਕੀ ਸੰਧੂ ਸਾਹਿਬ ਥਣ ਲੇਵੇ ਦੀਆਂ ਪੂਰੀ ਸਾਫ ਤੇ ਤੋਪਣਾ ਇੱਕ ਨੰਬਰ ਆ, ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਆ ਜੀ।
ਗਾਲੀ ਗੁਲੀ ਬਹੁਤ ਚੰਗੀ ਭਰਨ
ਲਓ ਜੀ, ਠੀਕ ਆ। ਸੋ ਲੇਵੇ ਦੀ ਜਿਹੜੀ ਦੋਸਤੋ ਧੱਕ ਵੀ ਤੁਸੀਂ ਵੇਖ ਸਕਦੇ ਜੀ, ਜਿੰਨੀ ਕੁ ਅੱਗੇ ਨੂੰ ਆ ਉਨੀ ਕੁ ਕਰਮਾਂ ਵਾਲੀ ਪਿੱਛੇ ਨੂੰ ਬਣੀ ਆ, ਠੀਕ ਆ ਜੀ। ਸੋ ਜਿੰਨਾ ਕੁ ਦੋਸਤੋ ਗੁੜ ਪਾ ਲਓ ਉਨਾ ਕੁ ਮਿੱਠਾ, ਆਪਾਂ ਹਮੇਸ਼ਾ ਗੱਲ ਕਰਦੇ ਆ। ਤੇ ਦੁੱਧ ਕਰਮਾਂ ਵਾਲੀ ਚੰਗੀ ਸੇਵਾ ਹੋਈ ਗਈ ਤੇ ਮੈਨੂੰ ਨਹੀਂ ਲੱਗਦਾ ਵੀ ਦੋਸਤੋ 8-9 ਲੀਟਰ, 9 ਲੀਟਰ, 10 ਲੀਟਰ ਇਹਨੂੰ ਕੁਛ ਕਹਿੰਦਾ। ਬਾਕੀ ਅੱਗੇ ਸੇਵਾ ਤੇ ਡਿਪੈਂਡ ਆ, ਠੀਕ ਆ। ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ 52,000 ਲੈ ਦੇ। ਲੈ ਵੀ ਕੋਮਲ, ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਕੱਟੀ ਆ ਗਈ ਵੀਰ ਝੋਟੀ,
ਸੰਧੂ ਸਾਹਿਬ ਮੂੰਹ 6 ਦੰਦ ਆਏ।
ਛਿੱਗੀ ਆ ਮੂੰਹੋਂ,
ਹਾਂਜੀ, ਤੇ ਪਹਾੜੇ ਦੇ ਮਿਲਦੀ ਆ ਤੇ 6 ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ।
ਦਿਹਾੜੀ ਦੀ 6 ਵਾਰਾਂ ਚੋਲੀਏ ਤੇ 6 ਵਾਰਾਂ ਹੀ ਮਿਲ ਪੈਂਦੀ ਆ।
ਅੱਛਾ, 6 ਕਿਲੋ ਦੁੱਧ
ਹਾਂਜੀ, ਤੇ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਮਿਲਦੀ ਹੈ।
ਹਾਂਜੀ,
ਲਓ ਵੀ ਦੋਸਤੋ, ਲੇਵਟੀ ਲੂਵਟੀ ਕਰੋ ਚੈੱਕ। ਸੋ ਹਵਾਨੇ ਚੱਡੇ ਦੀ ਬਿਲਕੁਲ ਸਾਫ ਸੁਥਰੀ ਹੈ, ਕੱਟੀ ਵੈਸੇ ਨਵੀਂ ਹੈ ਬਿਲਕੁਲ, ਠੀਕ ਆ।
ਛਿੱਗੀ ਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਵੈਸੇ ਆਪਣੇ ਕੋਲ ਪਹਿਲਾ ਸੂਆ ਹੀ ਸੂਈ ਸੀ।
ਸੰਧੂ ਸਾਹਿਬ ਪਹਿਲਾ ਸੂਆ ਸੂਈ ਆ, 1.5 ਮਹੀਨਾ ਹੋ ਗਿਆ ਆਪਣੇ ਤੋਂ ਆਈ ਨੂੰ, 1 ਮਹੀਨਾ ਟੀਕਾ ਭਰੇ ਨੂੰ ਹੋ ਗਿਆ।
ਹਾਂ ਆ ਠੀਕ ਆ,
ਵੀਡੀਓ ਬਣੀ ਪਈ ਆ ਆਪਣੇ ਕੋਲ।
ਠੀਕ ਆ, ਠੀਕ। ਅਮਲ ਕੀ ਆਪਾਂ ਕੋਲ 1.5 ਮਹੀਨਾ ਚੋਈ ਹੈ ਘਰੇ।
ਚੋਈ ਆ ਸੰਧੂ ਸਾਹਿਬ, ਆਪਾਂ ਘਰੇ ਚੋਈ, ਆਪਾਂ ਨੂੰ ਡੰਗਰ ਨਹੀਂ ਹੈਗਾ ਘਰੇ ਰੱਖਿਆ ਕੋਈ, ਘਰ ਦੀ ਝੋਟੀ ਸੂਪੀ ਉਹਦਾ ਕਰਕੇ ਆਪਾਂ ਹੁਣ ਵਿੱਚ
ਲਓ ਦੋਸਤੋ, ਠੀਕ ਆ। ਤੇ ਦੋਸਤੋ ਬੇਸ਼ੱਕ ਵੀਰ ਕੋਮਲ ਨੇ ਦੱਸ ਹੀ ਦਿੱਤਾ ਵੀ ਮਹੀਨਾ ਡੇਢ ਕੁ ਘਰੇ ਦੀ ਚਵਾਈ ਕੀਤੀ ਆ ਤੇ ਪਹਾੜੇ ਤੇ ਮਿਲਦੀ ਆ ਚਾੜ ਤੇ, ਠੀਕ ਆ ਜੀ। ਅੱਗੇ ਇਸੇ ਤਰ੍ਹਾਂ ਤੁਸੀਂ ਵੰਡਾ ਵੁੰਡਾ ਚੋਕਰ ਪਾਓਗੇ ਤੇ ਬਿਲਕੁਲ ਚਵਾਈ ਕਰ ਲਓਗੇ, ਭਾਵੇਂ ਦਿਹਾੜੀ ਦੇ 5-6 ਵਾਰੀ ਚੋਲੋ, ਭਾਵੇਂ 7 ਵਾਰੀ ਚੋਲੋ, ਠੀਕ ਆ ਜੀ।
ਚੋਣ ਤੋਂ ਨਹੀਂ ਸੰਧੂ ਸਾਹਿਬ ਨਾ ਕਰਦੀ, ਜਿੰਨੇ ਮੇਰਾ ਮਰਜ਼ੀ ਚੋਲੀਏ, ਬੱਕਰੀ ਵਾਲਾ ਹਿਸਾਬ ਹੀ ਆ।
ਅੱਛਾ, ਠੀਕ ਆ, ਠੀਕ।
ਹਾਂਜੀ, ਜਦੋਂ ਮਾੜਾ ਜਿਹਾ ਗਾੜੀ ਮਾੜਾ ਜਿਹਾ ਵੰਡ ਪਾ ਦੋ ਬਸ ਉਸੇ ਵੇਲੇ ਪਸੰਦ ਪੈਂਦੀ, ਕੋਈ ਹਰੇ ਦੀ ਲੋੜ ਨਹੀਂ, ਇਹ ਤੂੜੀ ਤੇ ਮਾੜਾ ਜਿਹਾ ਪਾ ਦਈਏ, ਠੰਡੀ ਧੀਰੀ ਕੋਈ ਗੱਲਬਾਤ ਹੀ ਨਹੀਂ।
ਹਾਂ, ਕੱਟੀ ਚੰਗੀ ਆ। ਹਾਂ ਵੀ ਠੰਡੀ ਧੀਰੀ ਆ, ਵੀ ਜਿਆਦੀ ਉਹ ਭਜਾਕਲ ਜੀ ਨਹੀਂ ਹੈਗੀ।
ਹਾਂਜੀ, ਬਾਕੀ ਐ ਰੰਗ ਬਾਜ ਆ, ਬਸ ਪੂਛ ਥੋੜੀ ਜਿਹੀ ਚਿੱਟੀ ਆ, ਬਾਕੀ ਜੈਡ ਬਲੈਕ ਹੀ ਆ।
ਲਓ ਜੀ, ਆ ਕਰੋ ਚੈੱਕ, ਠੀਕ ਆ। ਸੋ ਸਿੰਗੀ ਸੁੰਗੀ ਜਾਂ ਫੇਸ ਕੁਆਲਿਟੀ ਦੀ ਗੱਲ ਕਰੀਏ, ਬਿਲਕੁਲ ਛੋਟਾ ਸਿੰਗ ਆ ਤੇ ਪਤਲਾ ਫੇਸ ਆ, ਠੀਕ ਆ ਜੀ।
ਬਹੁਤ ਕੁਆਲਿਟੀ ਵਾਲੀ ਆ, ਉਂਗਲ ਹੀ ਮਾੜੀ ਜਿਹੀ ਲੰਘਦੀ ਵਾ।
ਪਤਲਾਪਣ ਬਹੁਤ ਆ ਕਰਮਾਂ ਵਾਲੀ ਦੇ ਵਿੱਚ, ਗਰਦਨ ਗੁਰਦਨ ਵੀ ਪਤਲੀ ਆ, ਲੰਬਾ ਫੇਸ।
ਤੇ ਬਾਕੀ ਕੋਮਲ, ਚਵਾਈ ਦੇ ਵਿੱਚ ਚਾਰੇ ਥਣਾਂ ਦੇ ਓਕੇ ਆ?
ਸੰਧੂ ਸਾਹਿਬ, ਇੱਕ ਨੰਬਰ ਚਵਾਈ ਆ ਪੂਰੀ।
ਸੋ 6 ਕਿਲੋ ਦੁੱਧ ਆ ਤੇ ਮਿਲਦੀ ਪਹਾੜੇ ਤੇ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਵੀ ਤਸੱਲੀ ਕਰਨੀ ਚਾਹੁੰਦਾ, ਇੱਥੇ ਆਣ ਕੇ ਪਹਾੜਾ ਪਾਓ, ਇਸ ਕਿੱਲੇ ਦੇ ਉੱਪਰ ਵੀ ਤੁਸੀਂ ਚਵਾਈ ਤਸੱਲੀ ਕਰ ਸਕਦੇ ਜੇ। ਅੱਗੇ ਲਿਜਾ ਕੇ ਵੀ ਪਸ਼ੂ ਕੁਛ ਨਹੀਂ ਆਂਦਾਗਾ। ਕਰਮਾਂ ਵਾਲੀ ਠੰਡੀ ਧੀਰੀ, ਇਹਨੇ ਆਖਣਾ ਵੀ ਕੀ ਆ, ਠੀਕ ਆ ਜੀ। 6 ਕਿਲੋ ਦੁੱਧ ਤੇ ਪਹਾੜੇ ਤੇ ਮਿਲਦੀ ਆ। ਤੇ ਅੱਗੇ ਟੀਕਾ ਜਿਹੜਾ ਦੋਸਤੋ ਲਿਆ ਇਹਨੇ, ਮਹੀਨੇ ਕੁ ਦਾ ਸਮਾਂ ਹੋ ਗਿਆ AI ਹੋਈ ਨੂੰ, ਠੀਕ ਆ।
ਸੰਧੂ ਸਾਹਿਬ, ਪਿਛਲੇ ਮਹੀਨੇ ਦੀ 21 ਤਰੀਕ ਦਾ ਟੀਕਾ ਭਰਿਆ ਵਾ।
ਅੱਛਾ ਜੀ।
ਹਾਂਜੀ, ਤੇ ਕੱਲ 21, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਪੂਰਾ।
ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਉੱਤੇ।
ਹਾਂਜੀ।
ਕਿਸੇ ਰਕਮ ਦਾ ਕੋਈ ਆਪਣੇ ਸਾਹਮਣੇ ਕੋਈ ਆਟ ਟੁੱਟ ਦੇ ਗਈ ਹੈ ਜਾਂ ਮਤਲਬ ਕੋਈ 21 22 ਦਿਨਾਂ ਬਾਅਦ ਕੋਈ ਰਿਪੀਟ ਪੂਟ ਦੀ ਤਾਰ ਤੇ ਨਹੀਂ ਮਾਰੀ?
ਸੰਧੂ ਸਾਹਿਬ, 15 ਕੁ ਦਿਨਾਂ ਬਾਅਦ ਇੱਕ ਨਾਟਕ ਕੀਤਾ ਨਹੀਂ ਉਹਦਾ। ਨਹੀਂ ਨਹੀਂ, ਤਾਰ ਨਹੀਂ ਮਾਰੀ ਕੋਈ ਵੀ।
ਠੀਕ ਹੈ ਭਰਾ।
ਹਾਂਜੀ, ਬਾਕੀ ਕਿਸੇ ਅਗਲੇ ਭੈਣ ਭਰਾ ਦੀ ਕਿਸਮਤ ਆ ਨਿਕਲਦੀ।
ਆ ਵੀ ਅੱਗੇ ਚਲੋ ਦੋਸਤੋ, ਅੱਗੇ ਕਿਸੇ ਵੀਰ ਦਾ ਲੱਕ ਆ, ਕਿਸਮਤ ਆ ਵੀ ਜੇਕਰ ਨਿਕਲ ਵੀ ਆਉਂਦੀ ਆ, ਉਹ ਵੀ ਵਾਧੇ ਬੰਦੀ ਆ।
ਹਾਂਜੀ।
ਫਿਲਹਾਲ ਜਿਹੜੀ AI ਹੋਈ ਆ, ਠੀਕ ਆ ਜੀ। ਤੇ ਹੁਣ ਆਹ ਦੇਖੋ, ਇਸੇ ਤਰ੍ਹਾਂ ਬੈਠ ਕੇ ਤੁਸੀਂ ਅੱਗੇ ਪਹਾੜਾ ਵੰਡਾ ਚਾੜ, ਇਸੇ ਤਰ੍ਹਾਂ ਥਾਪੀ ਦੇ ਕੇ, ਥਾਪੀ ਤੇ ਵੀ ਪਸ਼ੂ ਥੱਲੇ ਬੈਠ ਜਾਓਗੇ ਤਾਂ ਫਿਰ ਵੀ।
ਬਾਕੀ ਆਂਦੀ ਨਹੀਂ ਕੋਈ ਵੀ ਆਵੇ, ਇਦਾਂ ਹੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ। ਵੇਖੋ, ਕੋਹ ਨਹੀਂ ਪਾਇਆ, ਇਦਾਂ ਹੀ ਆਂਦੀ ਨਹੀਂ ਉਹ। ਇਦਾਂ ਹੀ ਮਿਲ ਪੈਂਦੀ, ਇਦਾਂ ਹੀ ਮਿਲ ਪੈਂਦੀ, ਕੁਛ ਨਹੀਂ ਆਂਦੀ।
ਠੀਕ ਆ ਜੀ, ਠੀਕ ਆ।
ਹਾਂਜੀ।
ਲੈ ਵੀ ਕੋਮਲ, ਅੱਜ ਆਪਾਂ ਕਿੰਨੇ ਦੀ ਦੇ ਦੇਣੀ ਹੈ? ਚਲੋ ਆਪਾਂ ਜਿੰਨੀ ਕੁ ਚੁਆਈ ਇਹਦੀ ਕੀਤੀ ਆ, ਚਲੋ ਲੋੜ ਅਨੁਸਾਰ ਆਪਾਂ ਘਰੇ ਚੋਈਏ।
ਹਾਂਜੀ। ਸੰਧੂ ਸਾਹਿਬ, ਇਹਦਾ ਮੁੱਲ 42,000, 40,000 ਦੀ ਦੇ ਦਾਂਗੇ।
40,000 ਦੀ ਔਸਰਾਂ ਦੇ ਭਾਈ
ਹਾਂਜੀ। ਹੋਰ ਦੱਸ ਦੀ ਮੈਂ ਦੇਣਾ।
ਦੇਖ ਲਾ।
ਕਰਦੀ ਹੋਰ ਨਿਕਾ ਜਾ।
ਆ ਹੈ 38 ਦੀ।
38 ਦੀ ਦੇ ਦਾਂਗੇ ਸੰਧੂ ਸਾਹਿਬ, 38 ਦੀ। ਹਾਂਜੀ, 40 ਦੋ ਛੱਡ ਦਾਂਗੇ।
ਲਓ ਜੀ 38 ਦੀ।
ਹਾਂਜੀ।
ਐਡੀ ਝੋਟੀ ਔਸਰ ਵੇਚਣੀ ਹੋਵੇ ਤੇ ਉਹੀ ਆਉਂਦੀ, ਨਾਲੇ ਇਹਨੇ ਦੁੱਧ।
ਉਹ ਚੋਂ ਵੀ ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ, ਨਾਲ ਹੀ ਗੱਲ ਕੋਈ ਨਹੀਂ, ਆਪਾਂ ਘਰੇ ਦੁੱਧ ਦੁੱਧ ਪੀਤਾ, ਕੋਈ ਗੱਲ ਨਹੀਂ।
ਲਓ ਜੀ ਬਿਲਕੁਲ 38,000 ਦੇ ਵਿੱਚੋਂ ਵੀ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਆਵੇ ਕੋਈ ਭਰਾ ਸੌਦਾ ਕਰੇ, ਬਾਕੀ ਇਹ ਅਫਸਰਾਂ ਦੇ ਵਿੱਚ ਨਹੀਂ ਗੀ ਦੋਸਤੋ। ਅਫਸਰ ਝੋਟੀ ਕੱਟੀ ਕੋਈ 35 32 38 ਦੀ ਆਉਂਦੀ ਆ। ਸੋ ਸਾਰੇ ਵੀਰ ਜਾਣੂ ਆ, ਠੀਕ ਆ ਜੀ। ਤੇ ਇਹ ਕਰਮਾਂ ਵਾਲੀ ਦੁੱਧ ਵੀ ਥੱਲੇ ਦੇ ਰਹੀ ਆ, ਦੁੱਧ ਵੀ ਥੱਲੇ ਦੇ 6 ਕਿਲੋ ਦੁੱਧ ਵੀ ਹੈਗਾ, ਠੀਕ ਆ। ਤੇ ਅੱਗੇ ਬਣੀ ਸੌਰੀ ਆ, ਜੇਕਰ ਨਿਕਲ ਆਉਂਦੀ ਆ ਉਹ ਵੀ ਬਿਲਕੁਲ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਚੰਗੀ ਝੋਟੀ ਆ, ਕੋਈ ਵੀਰ ਸਾਂਭਣ ਵਾਲਾ ਲੈ ਜੇ ਤੇ ਚੰਗੀ ਝੋਟੀ ਗਾਂ ਦੂਜੇ ਸੂਬੇ ਤਿਆਰ ਹੋ ਜਾਊਗੀ। ਲੈ ਵੀ ਕੋਮਲ, ਇੱਕ ਆਪਣੇ ਕੋਲ ਲਾਸਟ ਵਿੱਚ ਜਿਹੜਾ ਇਹ ਨਗੀਨਾ ਆ ਗਿਆ।
ਸੰਧੂ ਸਾਹਿਬ, ਇਹ ਤੀਜਾ ਸੂਆ ਜੀ ਇਹ।
ਠੀਕ ਹੈ ਭਰਾ,
ਹਾਂਜੀ, ਤੇ 10 ਕੁ ਦਿਨ ਲਊਗੀ।
10 ਕੁ ਦਿਨ।
ਹਾਂਜੀ, ਬਾਕੀ ਠੰਡੀ ਸੀਲ ਐਨ ਪੂਰੀ ਹੈ।
ਲੈ ਦੋਸਤੋ ਤੀਸਰਾ ਸੂਆ, 10 ਕੁ ਦਿਨ ਦੀ ਹਜੇ ਕੱਚੀ ਕਹਿ ਲਓ, 10 ਕੁ ਦਿਨ ਦਾ ਸਮਾਂ ਲੈਂਦੀ ਆ ਇਹ ਵੈੜ। ਕੱਦ ਬੋਤਾ ਲਈ ਆ, ਹੈ ਪੂਰੇ ਵੱਡੇ ਢਾਂਚੇ ਢੂੰਚੇ ਦੇ ਵਿੱਚ ਆ, ਠੀਕ ਆ। ਆਹ ਕਰੋ ਚੈੱਕ, ਥਣ ਵਿਖਾਈਏ ਮਾੜਾ ਕੋਮਲ, ਆਹ ਵਿਖਾਈਏ। ਆਹ ਦੇਖੋ ਜੀ, ਠੀਕ ਆ। ਸੋ ਚਾਰੇ ਥਣ ਦੋਸਤੋ ਵੇਖੋ, ਸਪੇਸ ਵੰਡ ਅਗਲੇ ਪਿਛਲੇ ਥਣਾਂ ਦੀ ਕਾਫੀ ਸੋਹਣੀ ਆ, 5-5 6-6 ਇੰਚ ਤੇ ਥਣ ਲੱਗਾ, ਠੀਕ ਆ। ਤੇ ਜਿਵੇਂ ਜਿਵੇਂ ਹਵਾਨਾ ਚੱਡਾ ਭਰਿਆ ਕਰਮਾਂ ਵਾਲੀ ਨੇ, ਨਖੇੜ ਹੋਰ ਵੀ ਨਿਕਲ ਕੇ ਸਾਹਮਣੇ ਆਊਗਾ। ਤੇ ਨਖੇੜ ਦੋਸਤੋ ਜਿਵੇਂ ਜਿਵੇਂ ਪਸ਼ੂ ਬਲੈਡਰ ਬੰਨਦਾ, ਠੀਕ ਆ ਜੀ, ਜਿਵੇਂ ਜਿਵੇਂ ਧਾਰਾਂ ਪਾਉਂਦਾ ਹਵਾਨੇ ਠੀਕ ਹੈ ਜੀ, ਠੀਕ ਹੈ।
ਇਹ ਸ਼ਹਿਦ ਹੀ ਆਉਣ ਡਿਆ ਸੰਧੂ ਸਾਹਿਬ, 10 ਦਿਨ ਲੈਣੇ ਆਰਾਮ।
ਸੋ ਤਿੱਪਣ ਤੇ ਅਜੇ ਦੋਸਤੋ ਸ਼ਹਿਦ ਹੀ ਆਉਂਦਾ, ਠੀਕ ਆ। ਸੋ ਵੈੜ ਇਹ ਵੀ ਪਸੰਦ ਆਊਗੀ, ਬਿਲਕੁਲ ਖੁੱਚਾਂ ਤਾਂ ਹੀ ਜਿਹੜੀ ਪੂਛ ਆ, ਤੇ ਮਾਸਾ ਵੀ ਕੋਈ ਨੀਵੀਂ ਨਹੀਂ, ਕੋਈ ਡਾਊਨ ਨਹੀਂ, ਠੀਕ ਹੈ ਜੀ। ਬਿਲਕੁਲ ਸਮਾਲ ਸਾਈਜ਼ ਟੇਲ ਆ ਤੇ ਕੱਦ ਕਾਠ ਬਹੁਤ ਸੋਹਣਾ, ਵਾਈਟ ਦੇ ਵਿੱਚ ਬਲੈਕ ਡੱਬ ਨੇ ਤੇ ਢਾਂਚੇ ਢੂੰਚੇ ਦੀ ਵੱਡੀ ਆ। ਤੀਜਾ ਕਿ ਸੂਆ ਸੁੰਦੀ ਹੈ?
ਸੰਧੂ ਸਾਹਿਬ, ਤੀਜਾ ਕੁ ਸੂਆ।
ਤੀਜਾ ਸੂਆ।
ਚਾਰੂ ਚੂਰੂ ਪੂਰੀ ਹੈ।
ਹਾਂਜੀ, ਖੁਰਲੀ ਚੋਂ ਨਹੀਂ ਮੂੰਹ ਪੁੱਟਦੀ।
ਲਓ ਜੀ, ਸੋ ਵਜਨ ਲੋਡ ਫੁੱਲ ਬਟਾ ਫੁੱਲ ਆ, ਠੀਕ ਆ ਜੀ। ਸੋ ਜੇਕਰ ਆਪਾਂ ਦੋਸਤੋ ਢਾਂਚੇ ਦੀ ਵੱਡੀ ਤੁਹਾਨੂੰ ਨੋਟ ਕਰਾਇਆ ਤੇ ਵਜਨ ਲੋਡ ਵੀ ਹੋਣਾ ਬੜਾ ਜ਼ਰੂਰੀ ਆ। ਵਜਨ ਲੋਡ ਵੀ ਫੁੱਲ ਬਟਾ ਫੁੱਲ ਹੀ ਆ ਵੈੜ ਦਾ। ਰੋਕ ਲੈ। ਠੀਕ ਆ, ਲੈ ਵੀ ਕੋਮਲ ਤੋਰੀਂਗਾ। ਮਿਲਕ ਵੇਨ ਤਾਂ ਕੋਮਲ ਮੋਟੇ ਪਾਈਪ ਹੀ ਆ ਦੋ ਪਾਸੇ ਹਨਾ।
ਸੰਧੂ ਸਾਹਿਬ ਐਂ ਜਾਪਦੇ ਜਿੱਦਾਂ ਹਰੀਕੇ ਦਰਿਆ 'ਚ ਪੈਪ ਪਾਏ ਹੁੰਦੇ, ਇਦਾਂ ਨਹੀਂ ਜਾਪਦੇ।
ਆਹੋ ਆਹੋ, ਵੀ ਅੰਡਰਗਰਾਉਂਡ ਪਾਈਪ ਹੀ ਪਾਏ ਹੁੰਦੇ ਜਿਵੇਂ।
ਹਾਂਜੀ ਹਾਂਜੀ, ਉਹਦੀਆਂ ਬਹੁਤ ਮੋਟੇ ਪੈਪ।
ਆਹ ਦੇਖੋ ਮੋਟੇ ਪਾਈਪ ਹੀ ਆ, ਠੀਕ ਆ ਜੀ। ਸੋ ਬੇਣ ਬੂਣ ਬਹੁਤ ਮੋਟੀ ਆ ਤੇ ਦੁੱਧ ਨਾਲੀ ਜਿਹੜੀ ਦੋਸਤੋ ਚੰਗੀ ਮੋਟੀ ਆ, ਠੀਕ ਆ।
ਬਾਕੀ
ਉਮੀਦ ਕਰ ਸਕਦੇ ਆਪਾਂ ਇਹੋ ਜਿਹੇ ਪਸ਼ੂ ਤੋਂ ਵੀ ਦੁੱਧ ਵੀ ਚੰਗਾ ਚਵਾ ਜੂ ਕਰਮਾਂ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਆਂਦੇ 20 ਕਿਲੋ ਦੁੱਧ ਭਰਿਆ ਘਰ ਵਾਲੇ।
ਠੀਕ, ਐਡੀ ਵੈੜ ਨੂੰ ਚਲੋ ਮਜ਼ਾਕ ਨਾ ਕਰੀਏ ਆਪਾਂ, ਮਜ਼ਾਕ ਜਿਹਾ ਹੀ ਐਡਾ ਦੁੱਧ।
ਸੰਧੂ ਸਾਹਿਬ ਕੱਖ ਵੀ ਨਹੀਂ ਆਂਦਾ 20 ਕਿਲੋ ਇਹਨੂੰ ਤੇ।
ਹਾਂ, ਸੋ 20 ਕਿਲੋ ਐਡੀ ਵੈੜ ਨੂੰ ਆਂਦਾ ਕੁਛ ਨਹੀਂਗਾ, ਬਾਕੀ ਨਸਲਾਂ ਨੇ ਦੋਸਤੋ ਦੁੱਧ ਚਵਾਉਣਾ ਹੁੰਦਾ, ਠੀਕ ਆ ਜੀ।
ਵੈਸੇ ਆਪਾਂ ਪਰ 10 ਕਿਲੋ ਵਾਲੀ ਵਾਲੇ ਹੀ ਲੈਣੇ ਆ।
ਤੇ ਨਸਲਾਂ ਬਰੀਡਾਂ ਦੁੱਧ ਚਵਾਉਂਦੀਆਂ ਨੇ, ਵੈਸੇ 20 ਕਿਲੋ ਆਂਦਾ ਕੁਛ ਨਹੀਂਗਾ, ਬਾਕੀ ਅੱਗੇ ਆਉਣ ਵਾਲਾ ਚਲੋ ਸਮੇਂ ਤੇ ਆਪਾਂ ਛੱਡ ਦਿੰਨੇ ਆ। ਗੱਭਣ ਆ, ਭਰਿਆ ਭਾਂਡਾ। ਤੇ ਥਣ ਥੁਣ ਮੇਰਾ ਵੀਰ ਬੇਧੜਕ ਹੋ ਕੇ ਆਪਣਾ ਸੌਦਾ ਕਰ ਲਿਓ। ਥਣ ਥੁਣ ਜਿਹੜਾ ਲੰਬਾ ਹੀ ਲੱਗਾ ਕਰਮਾਂ ਵਾਲੀ ਨੂੰ ਅਗਲੇ ਪਿਛਲੇ ਥਣਾਂ ਦਾ। ਆਹ ਵੇਖੋ ਜੀ, ਠੀਕ ਆ ਜੀ। ਲੈ ਵੀ ਕੋਮਲ ਚੰਗੀ ਆ ਵੀਰੇ, ਜਿੰਨੀ ਵੀ ਹੈਗੀ ਆ ਪੂਰੀ ਸਾਫ ਸੁਥਰੀ ਆ, ਥੱਲੇ ਲੇਵੇ ਦੀ ਵੀ ਆ, ਬਾਡੀ ਬਣਤਰ ਦੀ ਵੀ ਚੰਗੀ ਆ। ਤੇ ਦੇਵਾਂਗੇ ਕਿੰਨੇ ਦੀ ਆਪਾਂ ਇਹ?
ਸੰਧੂ ਸਾਹਿਬ ਮੁੱਲ ਕਰਨਾ ਜਾਇਜ਼, ਮੁੱਲ 45,000, 5,000 ਛੋੜ ਕਰਨਾ 40 ਦੀ ਦੇ ਦਾਂਗੇ।
ਆਹ ਮੈਂ ਨਾ ਵੀ ਦੂਜਾ ਫੋਨ ਨਹੀਂ ਆਉਣਾ ਚਾਹੀਦਾਗਾ, ਪਹਿਲੇ ਫੋਨ ਤੇ ਵਿਕੇ ਤੇ ਫਿਰ ਸਵਾਦ ਹੈ।
ਮੈਂ ਨਾ ਮਿਸ ਕਾਲ ਤੇ ਵੇਚਦੀ ਆ, ਫੋਨ ਨਹੀਂ ਲਾਉਣੀ ਆਪਾਂ।
ਮਿਸ ਕਾਲ ਤੇ ਵੇਚ ਦਈਏ ਵੀ ਉਧਰੋਂ ਮਿਸ ਕਾਲ ਆਵੇ ਤੇ ਆਪ ਲਾ ਕੇ ਪੁੱਛ ਲਈਏ ਵੀ।
ਆਪ ਲਾ ਕੇ ਪੁੱਛੀਏ ਤੇ ਉਹਦੇ ਵੇਚਦੀ।
ਲੈ ਵੀ ਜਿਵੇਂ ਵੀ
5,000 ਹੋਰ ਛੱਡ ਦਾਂਗੇ, 35 ਦੀ ਦੇ ਦਾਂਗੇ।
35 ਦੀ ਲੈ ਕਰੋ ਮੌਜ।
ਹਾਂਜੀ, ਉਹ ਚੋਂ ਹੀ ਮਾਨਤਾਨ ਕਰ ਦਾਂਗੇ, ਗੱਲ ਨਹੀਂ, ਕਿਰਾਏ ਭਾੜੇ ਛੱਡ ਦਾਂਗੇ ਉਹ ਚੋਂ।
ਠੀਕ ਆ ਜੀ। ਬਾਕੀ ਨੀਰਾ ਨੂਰਾ ਚੌਂ ਥਣਾਂ ਦਾ ਇੱਕੋ ਜਿਹਾ
ਸੰਧੂ ਸਾਹਿਬ ਆਪਾਂ ਟਿੱਪ ਲਿਆਂਦੀ, ਤਸੱਲੀ ਕੀਤੀ ਆ, ਐਨ ਇੱਕ ਨੰਬਰ ਆ।
ਆਹ
ਜਿਹੜੇ ਭੈਣ ਭਰਾ ਨੇ ਲੈਣੀ ਆ ਆਵਦੀ ਤਸੱਲੀ ਕਰਕੇ ਖੜੇ।
ਬਸ ਬਸ
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਵੀਡੀਓ ਕਲਿੱਪ ਮੰਗਾ ਲੇ, ਵੀਡੀਓ ਕਾਲ ਤੇ ਤਪਾ ਲੇ, ਆਪਦੀ ਤਸੱਲੀ ਕਰੇ।
ਠੀਕ ਆ, ਤਸੱਲੀ ਕਰੇ।
ਹਾਂਜੀ
ਲਓ ਦੋਸਤੋ ਬਿਲਕੁਲ ਜਾਇਜ਼ ਜੈਨੂਅਨ ਰੇਟ ਆ, 35,000 ਦੀ ਜਿਹੜੀ ਇਹ ਤੁਹਾਨੂੰ ਮਿਲੂਗੀ, 35,000 ਦੀ, ਠੀਕ ਹੈ।
ਸੰਧੂ ਸਾਹਿਬ ਹੁਣ ਮੱਕਿਓਂ ਗਾ ਤੇ ਹੁਣ ਜਾੜ ਹੀ ਆ ਹੁਣ ਤੇ।
ਆ ਬਿਲਕੁਲ ਜੀ ਬਿਲਕੁਲ, ਭਾਅ ਬੜੇ ਸੂਤਰ ਆ, ਠੀਕ ਆ ਜੀ, ਬਿਲਕੁਲ ਵਾਜਬ ਜਾਇਜ਼ ਰੇਟ ਆ।
ਹਾਂਜੀ
ਚਲੋ ਬਾਕੀ ਅੱਗੋਂ ਜੇਕਰ ਦੋਸਤੋ ਜੇ ਵੀਰ 35,000 ਦੀ ਦੇ ਰਿਹਾ, ਅੱਗੋਂ ਵੀ ਦੋਸਤੋ ਕੋਈ 2000 ਰੁਪਈਆ ਜਲ ਪਾਣੀ ਵੀ ਲੈਣਾ ਹੁੰਦਾ, ਵਪਾਰ ਦਾ ਕੰਮ ਆ, ਅੱਗੋਂ ਵੀ ਭਾਅ ਦੇ ਵਿੱਚ ਚੀਜ਼ ਮਿਲੀ ਤਾਂ ਭਾਅ ਦੇ ਵਿੱਚ ਹੀ ਤੁਹਾਨੂੰ ਦੇ ਦੇਣੀ ਆ, ਠੀਕ ਆ। ਤੇ ਫਿਲਹਾਲ ਇਹ ਜਿਹੜੇ ਦੋਸਤੋ ਟੋਟਲ 4 ਨਗ ਆਪਾਂ ਤੁਹਾਨੂੰ ਦਿਖਾਤੇ ਆ, ਬਿਲਕੁਲ ਵਾਜਬ ਤੇ ਜਾਇਜ਼ ਰੇਟ। ਹਰ ਵਾਰ ਦੇ ਜੇਕਰ ਹਰ ਵਾਰ ਦੀ ਤਰ੍ਹਾਂ ਆਪਾਂ ਗੱਲ ਕਰ ਲਈਏ ਤੇ ਪਸ਼ੂ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਹੀ ਆਉਂਦੇ ਆ। ਤੇ ਬਾਕੀ ਆਪਾਂ ਫੇਰ ਉਹ ਗੱਲ ਕਰੀਏ ਦੋਸਤੋ, ਜਿਹੋ ਜਿਹਾ ਗੁੜ ਪਾ ਲਾਂਗੇ ਓਨਾ ਕੁ ਮਿੱਠਾ। ਤੇ ਪਸ਼ੂ ਕਿਉਂਕਿ ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਕਿਸੇ ਨੇ ਬਹੁਤੇ ਕਰਨੇ ਆ, ਠੀਕ ਆ ਜੀ। ਉਸ ਅਕੋਰਡਿੰਗ ਜਿਹੜਾ ਸਾਰੇ ਵੀਰਾਂ ਦੀ ਬਿਲਕੁਲ ਫਰਮਾਇਸ਼ ਨੂੰ ਮੁੱਖ ਰੱਖ ਕੇ ਕੋਈ ਵੀ ਕੰਮ ਕੀਤਾ ਜਾਂਦਾ।
ਤੇ ਕੋਮਲ, ਇਹ ਅੱਜ ਨਗ ਨੇ ਟੋਟਲ ਆਪਣੇ ਕੋਲ 4?
ਹਾਂਜੀ।
ਤੇ ਇੱਕ
ਸੰਧੂ ਸਾਹਿਬ, ਜਿਹੜੇ ਭੈਣ ਭਰਾ ਨੇ ਮੰਨ ਲੈਣਾ ਦੀ ਐ ਤਸੱਲੀ ਕਰਕੇ, ਗਾਰੰਟੀ ਕਿਸੇ ਪਸ਼ੂ ਦੀ ਨਹੀਂ ਹੋਊਗੀ ਕੋਈ ਵੀ। ਸਾਰੀਆਂ ਚੀਜ਼ਾਂ ਗਾਰੰਟੀ ਇਹਨਾਂ ਦੀ ਕੋਈ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਨੰਬਰ ਆਪਣਾ ਹੈਗਾ 73476 19822, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਯਾਨੀ ਕਿ ਸਰਹਾਲੀ ਤੋਂ 2.5-3 ਕਿਲੋਮੀਟਰ ਹੋਊਗਾ ਜੀ।
ਹਾਂ,
ਹਾਂਜੀ, ਵੱਡੇ ਹਾਈਵੇ ਤੋਂ।
ਠੀਕ ਆ ਜੀ, ਠੀਕ ਆ ਭਰਾ। ਲਓ ਵੀ ਦੋਸਤੋ, ਇਹ ਲੋਕੇਸ਼ਨ ਆ, ਐਡਰੈਸ ਤੁਸੀਂ ਜਿਹੜਾ ਇੱਕ ਵਾਰੀ ਫੇਰ ਕਨਫਰਮ ਕਰ ਲਿਆ, ਠੀਕ ਆ। ਤੇ ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।